कैंप मैंने अपने मम्मी पापा की याद में, आज उनकी इस महीने बरसी होती है मम्मी और पापा की, इसलिए लगाया हुआ है। थैलेसीमिया पीड़ित बच्चों के लिए ब्लड चाहिए होता है ज़्यादा, इसलिए मेरे मन में विचार आया कि ब्लड कैंप से अच्छा कोई काम नहीं।
Rajpura Thalassemia Blood Donor Society ਅਤੇ ਅਹੂਜਾ ਪਰਿਵਾਰ ਵੱਲੋਂ ਸਵਰਗੀ ਸ਼੍ਰੀਮਤੀ ਆਸ਼ਾ ਕਿਰਨ ਅਹੂਜਾ ਅਤੇ ਸਵਰਗੀ ਸੂਰਜ ਭਾਨ ਅਹੂਜਾ ਦੀ ਯਾਦ ਵਿੱਚ ਰਾਜਪੁਰਾ ਦੇ ਸ਼ਿਵ ਮੰਦਰ ਵਿਖੇ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਲਈ ਦੂਜਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਰਜਿੰਦਰਾ ਸਰਕਾਰੀ ਹਸਪਤਾਲ ਪਟਿਆਲਾ ਦੇ ਬਲੱਡ ਬੈਂਕ ਦੀ ਟੀਮ ਵੱਲੋਂ ਖੂਨ ਇਕੱਠਾ ਕੀਤਾ ਗਿਆ।
मनोज आहूजा।
आज आपने यहाँ पे ब्लड डोनेशन कैंप लगाया हुआ है, इसके बारे में जानकारी दो।
ये कैंप मैंने अपने मम्मी पापा की याद में, आज उनकी इस महीने बरसी होती है मम्मी और पापा की, इसलिए लगाया हुआ है। थैलेसीमिया पीड़ित बच्चों के लिए ब्लड चाहिए होता है ज़्यादा, इसलिए मेरे मन में विचार आया कि ब्लड कैंप से अच्छा कोई काम नहीं।
तो आपने ये सोचा कि आज ब्लड कैंप ही लगाना है बरसी पे?
हाँ जी, हाँ जी।
तो ये आपने कैसे सोचा?
बस अपने दिमाग में आया जी, इससे अच्छा कोई पुण्य का काम है नहीं, सबको करना चाहिए। ब्लड डोनेशन तो एक अच्छी चीज़ है। ब्लड दोबारा एक चौबीस घंटे में अपना बन भी जाता है, इसलिए मन में आया भी अच्छा यही काम लगा, ये ये किया।
ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸਤੀਸ਼ ਕੁਮਾਰ ਹੈ।
ਅੱਜ ਤੁਸੀਂ ਇੱਥੇ ਬਲੱਡ ਡੋਨੇਸ਼ਨ ਕੈਂਪ ਲਾਇਆ ਹੋਇਆ ਹੈ, ਇਹਦੇ ਬਾਰੇ ਜਾਣਕਾਰੀ।
ਇਹ ਬਲੱਡ ਡੋਨੇਸ਼ਨ ਕੈਂਪ ਅਸੀਂ ਥੈਲੀਸੀਮੀਆ ਬੱਚਿਆਂ ਵਾਸਤੇ ਲਾਉਂਦੇ ਆ। ਜਿਹੜੇ ਥੈਲੀਸੀਮੀਆ ਬੱਚਿਆਂ ਨੂੰ ਹਰੇਕ ਦਸ ਤੋਂ ਪੰਦਰਾਂ ਦਿਨ ਚ ਬਲੱਡ ਚੜਦਾ ਹੈ, ਇਹ ਉਹਨਾਂ ਵਾਸਤੇ ਕੈਂਪ ਲਾਇਆ ਗਿਆ।
ਕਿਉਂਕਿ ਇੱਕ ਥੈਲੇਸੀਮੀਆ ਦੇ ਬੱਚਿਆਂ ਵਾਸਤੇ ਸਪੈਸ਼ਲ ਆਇਆ ਹੋਇਆ ਹੈ, ਉਹਦੇ ਬਾਰੇ ਜਾਣਕਾਰੀ ਦਿਓ, ਇਹ ਥੈਲੇਸੀਮੀਆ ਕੀ ਹੁੰਦਾ ਹੈ?
ਥੈਲੀਸੀਮੀਆ ਪੇਸ਼ੈਂਟ, ਜਿਹੜੇ ਬੱਚਿਆਂ ਨੂੰ ਥੈਲੀਸੀਮੀਆ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਆਪਣਾ ਬਲੱਡ ਨਹੀਂ ਬਣਦਾ, ਤਾਂ ਓਪਰੇ ਬਲੱਡ ਤੇ ਹੀ ਇਹ ਨਿਰਭਰ ਹੁੰਦੇ ਆ, ਜਿਹੜਾ ਕਿ ਦਸ ਜਾਂ ਪੰਦਰਾਂ ਦਿਨਾਂ 'ਚ ਐਕਟੀਵਿਟੀ ਕਰਨ ਨਾਲ ਉਹਨਾਂ ਦਾ ਬਲੱਡ ਖਤਮ ਹੋ ਜਾਂਦਾ ਹੈ ਤੇ ਹਰੇਕ ਦਸ ਜਾਂ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਫਿਰ ਦੁਬਾਰਾ ਬਲੱਡ ਚੜਾਉਣ ਦੀ ਲੋੜ ਹੁੰਦੀ ਹੈ ਤੇ ਬਲੱਡ ਦੀ ਸ਼ਾਰਟੇਜ ਕਰਕੇ, ਇਸ ਕਰਕੇ ਬਲੱਡ ਦੇ ਕੈਂਪ ਸਾਨੂੰ ਬਾਰ-ਬਾਰ ਲਾਣੇ ਪੈਂਦੇ ਆ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਨੌਜਵਾਨਾਂ ਦਾ ਇਹੀ ਸੰਦੇਸ਼ ਹੈ ਕਿ ਬਲੱਡ ਡੋਨੇਟ ਕਰਦੇ ਰਹਿਣਾ ਚਾਹੀਦਾ ਹੈ। ਉਹਦੇ ਨਾਲ ਇੱਕ ਤਾਂ ਆਪਣੇ ਸਰੀਰ ਤੰਦਰੁਸਤ ਰਹਿੰਦਾ ਹੈ, ਕੋਈ ਪ੍ਰੋਬਲਮ ਨਹੀਂ ਹੁੰਦੀ ਔਰ ਹਰੇਕ ਤਿੰਨ ਮਹੀਨੇ ਬਾਅਦ ਵੀ ਦੁਬਾਰਾ ਡੋਨੇਟ ਕਰਨ।